ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲੈਣ ਵਾਸਤੇ ਗਏ ਤੇ ਉਹਨਾਂ ਨੇ ਸਰੂਪ ਦੇਣ ਤੋਂ ਨਾ ਕਰ ਦਿੱਤੀ ਤੇ ਉਹਨਾਂ ਨੇ ਕਿਹਾ ਵੀ 1,11,000 ਰੁਪਏ ਦੀ ਪਰਚੀ ਕਟਾਓ ਤੇ ਫੇਰ ਆਪਾਂ ਇਹ ਸਰੂਪ ਦੇ ਦਿਆਂਗੇ।
ਜਿਸ ਪਰਿਵਾਰ ਨੂੰ ਮਹਾਰਾਜ ਦਾ ਪ੍ਰਕਾਸ਼ ਨਹੀਂ ਦਿੱਤਾ ਗਿਆ, ਉਹ ਮਜ਼੍ਹਬੀ ਸਿੱਖ ਪਰਿਵਾਰ ਦੇ ਨਾਲ ਸੀ।
ਕੋਈ ਵੀ ਜਾਤ ਨਾਲ ਸੰਬੰਧਿਤ, ਵੈਸੇ ਸਿੱਖ ਦੀ ਜਾਤ ਕੋਈ ਨਹੀਂ ਹੈ, ਤਾਂ ਸਿੱਖ ਹੈ ਨਾ, ਬਹਾਨਾ ਬਣਾਇਆ ਗਿਆ ਵਾ ਸਰੂਪ ਨਾ ਦੇਣ ਦਾ। ਬੰਦੇ ਦੇ ਪੁੱਤ ਬਣ ਜਾਓ, ਫੇਰ ਨਾ ਕਿ ਉਹ ਦੱਸਿਆ ਨਹੀਂ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ ਪਰ ਤੁਹਾਨੂੰ ਮੱਤ ਦੇ ਦਿਆਂਗੇ ਇੱਕ ਵਾਰੀ ਵੀ ਜਿਹੜਾ ਕਿ ਸਿੱਖ ਪਰੰਪਰਾਵਾਂ ਦੇ ਨਾਲ ਖਿਲਵਾੜ ਕਰੂਗਾ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਨੱਥ ਪਾਵਾਂਗੇ ਤੇ ਫੇਰ ਨਾ ਕਿ ਉਹ ਦੱਸਿਆ ਨਹੀਂ।
ਬਾਬਾ ਜੀ, ਇੱਕ ਦੱਸਿਆ ਗਿਆ ਕਿ ਜਿਹੜੀ ਕਮੇਟੀ ਸੀਗੀ ਉਹ ਅੰਮ੍ਰਿਤਧਾਰੀ ਨਹੀਂ ਹੈਗੀ।
ਕੁਝ ਮੋਨੇ ਬੰਦੇ ਨੇ ਜਾਂ ਸਿੱਖ ਨੇ ਜਿਹੜੇ, ਉਹਨਾਂ ਨੇ ਦਾੜੀਆਂ ਕਤਲ ਕਰਾਈਆਂ ਹੋਈਆਂ ਨੇ ਕਿ ਜਦੋਂ ਸ਼ਾਮ ਪੈ ਜਾਂਦੀ ਤੇ ਬਹਿ ਜਾਂਦੇ ਨੇ ਉਹ ਬਾਰਾਂ ਦੇ ਵਿੱਚ, ਜਿਹੜਾ ਨਸ਼ਿਆਂ ਦੇ ਨਾਲ ਗਲਤਾਨ ਹੋ ਜਾਂਦੇ ਨੇ। ਤੇ ਉਹ ਕਮੇਟੀ ਵੀ ਜਿਵੇਂ ਕਹਿੰਦੇ ਕਿ ਇਦਾਂ ਦੀ ਉਹਨਾਂ ਦੀਆਂ ਸਾਡੇ ਕੋਲ ਜਿਹੜੀਆਂ ਫੋਟੋਆਂ ਉਹ ਪਹੁੰਚ ਚੁੱਕੀਆਂ ਨੇ। ਉਹਨਾਂ ਨੇ ਤੇ ਵੈਸੇ ਇਹ ਬਹਾਨਾ ਬਣਾਇਆ ਕਿ ਇਹਨਾਂ ਦੇ ਘਰ ਦੇ ਵਿੱਚ ਘੋੜੀਆਂ ਘੋੜੇ ਰੱਖੇ ਹੋਏ ਨੇ, ਜਾਨਵਰ ਚਿੜੀਆਂ ਰੱਖੀਆਂ, ਕਬੂਤਰ ਰੱਖੇ ਨੇ। ਵੀਰ ਦਾ ਕਹਿਣਾ ਵਾ, ਕਾਂਗਰਸ ਪਾਰਟੀ ਦੇ ਸਰਪੰਚ, ਮੌਜੂਦਾ ਸਰਪੰਚ ਨੇ ਉਹ ਰਾਜਵੰਤ ਸਿੰਘ ਗਰੇਵਾਲ, ਕਹਿੰਦੇ ਵੀ ਅਸੀਂ ਚਿੜੀਆਂ ਨੂੰ ਬੰਨ੍ਹ ਕੇ ਨਹੀਂ ਰੱਖਿਆ, ਪਿੰਜਰੇ 'ਚ ਨਹੀਂ ਪਾਇਆ, ਕਬੂਤਰਾਂ ਨੂੰ ਕਿਸੇ ਪਿੰਜਰੇ 'ਚ ਨਹੀਂ ਪਾਇਆ, ਅਸੀਂ ਤਾਂ ਸਿਰਫ ਦਾਣਾ ਪਾਉਂਦੇ ਆ। ਤੇ ਜੇ ਸਾਡੇ ਘਰ ਦੇ ਵਿੱਚ ਕੋਈ ਪੰਛੀ ਰੱਖੇ ਜਿੱਦਾਂ ਘੋੜੇ ਜਾਂ ਘੋੜੀਆਂ, ਇਹ ਤੇ ਤੁਹਾਨੂੰ ਪਤਾ ਵੀ ਆਮ ਨਿਹੰਗ ਸਿੰਘਾਂ ਦੇ ਕੋਲ ਵੀ ਦਲਾਂ 'ਚ ਕਿੰਨੇ ਘੋੜੇ ਹੁੰਦੇ ਨੇ, ਉੱਥੇ ਨਿਸ਼ਾਨ ਸਾਹਿਬਾਂ ਦੇ ਨਾਲ ਹੀ ਘੋੜੇ ਬੰਨ੍ਹ ਲੈਂਦੇ ਨੇ, ਇਹ ਕੋਈ ਬੇਅਦਬੀ ਨਹੀਂ।
ਦਲਾਂ ਦੇ ਵਿੱਚ ਘੋੜੇ ਹੁੰਦੇ।
ਜਦੋਂ ਸਰੀਰਕ ਰੂਪ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਵਕਤ ਆਪਣੇ ਗੁਰੂ ਸਾਹਿਬਾਨ ਜਿਹੜੇ ਸੀ ਗਰੀਬਾਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਰਹੇ ਨੇ, ਕਿਉਂਕਿ ਆਪਣਾ ਗੁਰੂ ਗੁਰੂ ਗਰੀਬ ਨਵਾਜ ਹੈ।
ਇਹ FIR ਦਰਜ ਕੀਤੀ ਗਈ ਆ ਕਈ ਲੋਕਾਂ ਦੇ ਉੱਤੇ, ਉਹਨਾਂ ਵਿੱਚ ਸਤਿੰਦਰ ਕੋਹਲੀ ਵੀ ਵਿੱਚ ਸ਼ਾਮਲ ਨੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਆਪਾਂ ਪਾਰਟੀ ਦੇ ਬੰਦੇ ਬਚਾਉਣੇ ਤੇ ਜਿਹੜੇ ਅਕਾਲੀ ਦਲ ਦੇ ਉਹਨਾਂ ਨੂੰ ਫਸਾਉਣਾ। ਤੁਸੀਂ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਜਾਂਚ ਕਰਨ ਦੇ ਜੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਾਪਤਾ ਸਰੂਪ ਨੇ ਉਹ ਲੱਭਣੇ ਆ, ਤੇ ਫੇਰ ਤੇ ਤੁਹਾਡਾ ਕਦਮ ਜਿਹੜਾ ਬਹੁਤ ਸ਼ਲਾਘਾਯੋਗ ਆ, ਤੇ ਜੇ ਤੁਸੀਂ ਪੱਖਪਾਤ ਪਾਰਟੀ ਬਾਜੀ ਦਾ ਕਰਨ ਦੇ ਜੇ ਤੇ ਤੁਹਾਡੀ ਜਿਹੜੀ ਇਹ ਘਟਨਾ ਬਹੁਤ ਹੀ ਨਿੰਦਣਯੋਗ ਹੈ।
ਇੱਕ 7 ਤਰੀਕ ਨੂੰ ਤੁਹਾਡਾ ਜਿਹੜਾ ਰੰਗਰੇਟੇ ਜਥੇਬੰਦੀਆਂ ਜਿਹੜੀਆਂ ਇਕੱਤਰ ਹੋ ਰਹੀਆਂ, ਉਹਦੇ ਵਿੱਚ ਕੀ ਫੈਸਲੇ ਲਏ ਜਾਣੇ ਆ?
ਉਹ ਜਾਂਚ ਹੋਣੀ ਚਾਹੀਦੀ ਆ ਵੀ ਇਹ ਵਾਕਿਆ ਹੀ ਕਲਗੀ ਤੋੜਾ ਬਾਬਾ ਜੀਵਨ ਸਿੰਘ ਨੂੰ ਲੱਗਾ ਜਾਂ ਬਾਬਾ ਸੰਗਤ ਸਿੰਘ ਜੀ ਨੂੰ ਲੱਗਾ, ਤੇ ਉਹ ਜਿਹੜਾ ਕਲਗੀ ਤੋੜਾ ਵਾ ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹਦਾ ਫੈਸਲਾ ਦੇਣਗੇ ਤੇ ਉਹ ਉੱਥੋਂ ਇੱਕ ਵੀਡੀਓ ਪਾ ਦੇਣ ਵੀ ਕੋਈ ਵੀ ਪ੍ਰਚਾਰਕ ਅੱਜ ਤੋਂ ਬਾਅਦ ਇਸ ਗੱਲ ਤੋਂ ਮੁਨਕਰ ਨਾ ਹੋਵੇ, ਜਿਹੜੇ ਵੀ ਸਿੱਖ ਨੂੰ ਜਿਹੜੀ ਉਹ ਕਲਗੀ ਤੋੜਾ ਜਥੇਦਾਰ ਸਾਹਿਬ ਸੌਂਪ ਦੇਣਗੇ ਤੇ ਸਾਨੂੰ ਸਾਰਾ ਸਿੱਖ ਜਗਤ ਨੂੰ ਜਿਹੜਾ ਪ੍ਰਵਾਨ।
ਲੁਧਿਆਣੇ ਦੇ ਪਿੰਡ ਹਵਾਸ ਵਿੱਚ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਰੂਪ ਕਿਸੇ ਪਰਿਵਾਰ ਨੂੰ ਨਾ ਦੇਣ ਤੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਸੰਬੰਧ ਵਿੱਚ ਜਥੇਦਾਰ ਪੰਜਾਬ ਸਿੰਘ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮੰਗ ਪੱਤਰ ਦਿੱਤਾ ਗਿਆ ਹੈ। ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਬਾਬਾ ਜੀ ਸਾਡੇ ਨਾਲ ਨੇ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਮਾਮਲਾ ਹੈ ਜਿਹੜਾ?
ਬਹੁਤ ਹੀ ਮਿੱਤਰ ਨੇ ਭਾਈ ਰਵਿੰਦਰ ਸਿੰਘ ਜੀ, ਸਿੱਖ ਸਤਿਕਾਰ ਕਮੇਟੀ, ਜਿਹੜੀ ਉਹ ਲੰਮੇ ਸਮੇਂ ਤੋਂ ਜਿਹੜੀ ਸੇਵਾ ਕਰ ਰਹੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਵਿੱਚ। ਸੋ ਗੁਰਮੁਖ ਪਿਆਰਿਓ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਕਿ ਇੱਥੇ ਲੁਧਿਆਣਾ ਸ਼ਹਿਰ ਦੇ ਇੱਕ ਨਗਰ ਹਵਾਸ ਦੇ ਵਿੱਚ ਇੱਕ ਪਰਿਵਾਰ ਨੂੰ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉੱਥੋਂ ਦੀ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਜਿਹੜਾ ਰਾਤ ਗ੍ਰੰਥੀ ਸਿੰਘ ਕੋਲੋਂ ਉਹ ਵਿਛਾਈ ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੈ ਕੇ ਆ ਰਹੇ ਨੇ, ਤੇ ਜਦੋਂ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲੈਣ ਵਾਸਤੇ ਗਏ ਤੇ ਉਹਨਾਂ ਨੇ ਸਰੂਪ ਦੇਣ ਤੋਂ ਨਾ ਕਰ ਦਿੱਤੀ। ਤੇ ਜਦੋਂ ਹੋਰ ਨਗਰ ਦੇ ਬੰਦੇ ਇਕੱਠੇ ਹੋਏ ਜਾਂ ਸਿੱਖ ਸਤਿਕਾਰ ਕਮੇਟੀ ਦੇ ਵੀਰ ਗਏ ਤੇ ਉਹਨਾਂ ਨੇ ਕਿਹਾ ਵੀ 1,11,000 ਰੁਪਏ ਦੀ ਪਰਚੀ ਕਟਾਓ ਤੇ ਫੇਰ ਆਪਾਂ ਇਹ ਸਰੂਪ ਦੇ ਦਿਆਂਗੇ। ਉਹ ਵੀ ਉਸ ਪਰਿਵਾਰ ਨੂੰ ਨਹੀਂ, ਉਹ ਜਿਹੜੇ ਸਤਿਕਾਰ ਕਮੇਟੀ ਦੇ ਸਿੰਘ ਗਏ ਨੇ ਉਹ ਕਹਿੰਦੇ ਸਰੂਪ ਅਸੀਂ ਤੁਹਾਨੂੰ ਦੇਵਾਂਗੇ, ਇਹਨੂੰ ਨਹੀਂ ਅਸੀਂ ਫੇਰ ਵੀ ਨਹੀਂ ਦਿੰਦੇ। ਤੇ 1,11,000 ਰੁਪਏ ਲੈ ਕੇ ਵੀ।
ਕਿਉਂ ਵਿਰੋਧ ਕੀਤਾ ਗਿਆ ਉਸ ਪਰਿਵਾਰ ਦਾ?
ਇਹ ਤੇ ਵੇਖੋ ਜੀ, ਧਨਾਢ ਲੋਕਾਂ ਵੱਲੋਂ ਸਮੇਂ-ਸਮੇਂ ਤੇ ਮਤਲਬ ਵੀ ਜਿਹੜੀਆਂ ਵਾ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਵਾ। ਇਹ ਜਿਹੜਾ ਵਾ ਸਿੱਖ ਪਰੰਪਰਾਵਾਂ ਨਾਲ ਮਰਿਆਦਾ ਦੇ ਨਾਲ ਜਿਹੜੇ ਇਹੋ ਜਿਹੇ ਲੋਕ ਖਿਲਵਾੜ ਕਰਦੇ ਨੇ, ਤੇ ਇਹ ਇਹਨਾਂ ਨੇ ਜਿਹੜੀ ਇਹ ਬਹੁਤ ਮੰਦਭਾਗੀ ਘਟਨਾ ਵਾ। ਤੇ ਆਪਾਂ ਕੱਲ੍ਹ ਮਿਲ ਕਰਕੇ ਸਾਰੇ ਸਿੱਖ ਜਥੇਬੰਦੀਆਂ ਤੇ ਆਪਾਂ ਗਏ ਸੀ ਸਤਿਕਾਰ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਜੋ ਉਹਨਾਂ ਨੂੰ ਆਪਾਂ ਮਿਲ ਕਰਕੇ ਜੋ ਇਹ ਮੰਗ ਪੱਤਰ ਦਿੱਤਾ, ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਆਸ਼ਵਾਸਨ ਦਵਾਇਆ ਕਿ ਆਪਾਂ ਇਹੋ ਜਿਹੇ ਬੰਦੇ ਜਿਹੜੇ ਮਹਾਰਾਜ ਦੀਆਂ ਪਰੰਪਰਾਵਾਂ ਦੇ ਨਾਲ ਖਿਲਵਾੜ ਕਰਦੇ ਨੇ ਉਹਨਾਂ ਨੂੰ ਸਖਤ ਕਾਰਵਾਈ ਕਰਾਂਗੇ ਜੀ।
ਬਾਬਾ, ਜਿਸ ਪਰਿਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਦਿੱਤਾ ਗਿਆ, ਉਹ ਮਜ਼੍ਹਬੀ ਸਿੱਖ ਪਰਿਵਾਰ ਦੇ ਨਾਲ ਸੀ?
ਨਹੀਂ ਜੀ, ਇਹ ਨਹੀਂ ਕਨਫਰਮ ਕੀਤਾ ਅਸੀਂ ਵੀ ਉਹ ਕਿਸੇ ਮਤਲਬ ਵੀ ਮਜ਼੍ਹਬੀ ਸਿੱਖ ਜਾਤ ਨਾਲ ਸੰਬੰਧਿਤ ਸੀ ਜਾਂ ਕਿੱਦਾਂ, ਪਰ ਭਾਵੇਂ ਕੋਈ ਵੀ ਜਾਤ ਨਾਲ ਸੰਬੰਧਿਤ ਹੋਵੇ, ਸਿੱਖ ਦੀ ਜਾਤ ਕੋਈ ਨਹੀਂ, ਪਰ ਕੋਈ ਵੀ ਕਿਸੇ ਵੀ ਹੈ ਤਾਂ ਸਿੱਖ ਹੈ ਨਾ। ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਪੂਰਨ ਤੌਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹਾਂ, ਨਾ ਅਸੀਂ ਕਿਤੇ ਹੋਰ ਦੇਵੀ ਦੇਵੇ ਕਿਤੇ ਕੋਈ ਤੇਲ ਪਾਉਣ ਜਾਈਏ, ਨਾ ਜਗਰਾਤੇ ਕਰਾਉਣ ਜਾਈਏ। ਅਸੀਂ ਪੂਰਨ ਤੌਰ ਤੇ ਸਮਰਥਕ ਹਾਂ, ਸਮਰਥਨ ਕਰਦੇ ਹਾਂ, ਸਿੱਖੀ ਦੇ ਨਾਲ ਜੁੜੇ ਹੋਏ ਹਾਂ ਤੇ ਗੁਰੂ ਮਹਾਰਾਜ ਨਾਲ ਜੁੜੇ ਹੋਏ ਹਾਂ। ਤੇ ਸਾਨੂੰ ਮਤਲਬ ਵੀ ਜਿਹੜਾ ਸਰੂਪ ਨਾ ਦੇਣਾ, ਇਹ ਇਹਨਾਂ ਨੇ ਮਤਲਬ ਬਹੁਤ ਸਾਡੇ ਨਾਲ ਮਤਲਬ ਵੀ ਦਿਲ ਨੂੰ ਦੁਖਾਇਆ ਸਾਡੇ ਨੂੰ ਉਹਨਾਂ ਕਿਹਾ।
ਜਿਸ ਤਰ੍ਹਾਂ ਬਾਬੇ ਕਈ ਮਾਮਲੇ ਸਾਹਮਣੇ ਆਉਂਦੇ ਆ ਵੀ ਕਈਆਂ ਦੇ ਘਰਾਂ ਵਿੱਚ ਚਿਰਾਗ ਜਗਦੇ ਹੁੰਦੇ ਜਾਂ ਕਿਸੇ ਦੇਵੀ ਦੇਵਤੇ ਦੇ ਨਾਂ ਦੇ ਉੱਤੇ ਚੌਂਕੀਆਂ ਹੁੰਦੀਆਂ, ਉਹਨਾਂ ਘਰਾਂ ਵਿੱਚ ਤੇ ਜੇ ਸਤਿਕਾਰ ਕਮੇਟੀ ਵਾਲੇ ਵੀ ਕਹਿੰਦੇ ਆ ਵੀ ਨਹੀਂ ਮਹਾਰਾਜ ਦਾ ਪ੍ਰਕਾਸ਼ ਕਰਨਾ ਜਾਂ ਉਹਨਾਂ ਘਰ ਨਹੀਂ ਜਾਣ ਦੇਣਾ, ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹ ਪਰਿਵਾਰ ਜਿਹੜਾ ਪੂਰਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ, ਹੋਰ ਕਿਤੇ ਨਾ ਕੋਈ ਚਿਰਾਗ ਜਗਾਉਂਦਾ, ਨਾ ਕਿਸੇ ਕੋਈ ਉਹਨਾਂ ਵਿੱਚ ਕੋਈ ਇਹੋ ਜਿਹੀ ਗੱਲ ਆ, ਪਰ ਫਿਰ ਕਿਹੜੀ ਰੰਜਿਸ਼ ਦੇ ਨਾਲ ਉਹਨਾਂ ਨੂੰ ਜਿਹੜਾ ਪ੍ਰਕਾਸ਼ ਦੇਣ ਤੋਂ ਇਨਕਾਰ ਕੀਤਾ?
ਜਿਹੜਾ ਇਸ ਚੀਜ਼ ਦਾ ਬਹਾਨਾ ਬਣਾਇਆ ਗਿਆ ਵਾ ਸਰੂਪ ਨਾ ਦੇਣ ਦਾ, ਉਹਨਾਂ ਨੇ ਤੇ ਵੈਸੇ ਇਹ ਬਹਾਨਾ ਬਣਾਇਆ ਕਿ ਇਹਨਾਂ ਦੇ ਘਰ ਦੇ ਵਿੱਚ ਘੋੜੀਆਂ ਘੋੜੇ ਰੱਖੇ ਹੋਏ ਨੇ ਤੇ ਜਾਨਵਰ ਚਿੜੀਆਂ ਰੱਖੀਆਂ, ਕਬੂਤਰ ਰੱਖੇ ਨੇ। ਉਹ ਵੀਰ ਦਾ ਕਹਿਣਾ ਵਾ, ਸਰਪੰਚ ਨੇ ਉਹ ਕਾਂਗਰਸ ਪਾਰਟੀ ਦੇ ਸਰਪੰਚ, ਮੌਜੂਦਾ ਸਰਪੰਚ ਨੇ ਉਹ, ਕੀ ਨਾਂ ਉਹਨਾਂ ਦਾ ਸੀ, ਰਾਜਵੰਤ ਸਿੰਘ ਗਰੇਵਾਲ।
ਅੱਛਾ ਜੀ।
ਤੇ ਉਹਨਾਂ ਨੇ ਮਤਲਬ ਵੀ ਕਹਿੰਦੇ ਵੀ ਅਸੀਂ ਚਿੜੀਆਂ ਨੂੰ ਬੰਨ੍ਹ ਕੇ ਨਹੀਂ ਰੱਖਿਆ, ਪਿੰਜਰੇ 'ਚ ਨਹੀਂ ਪਾਇਆ, ਕਬੂਤਰਾਂ ਨੂੰ ਕਿਸੇ ਪਿੰਜਰੇ 'ਚ ਨਹੀਂ ਪਾਇਆ, ਅਸੀਂ ਤਾਂ ਸਿਰਫ ਦਾਣਾ ਪਾਉਂਦੇ ਹਾਂ, ਉਹ ਆਉਂਦੇ ਨੇ ਚੁੱਕ ਕੇ ਦਾਣਾ ਤੇ ਚਲੇ ਜਾਂਦੇ ਨੇ ਪੰਛੀ।
ਹੂੰ
ਪਾਣੀ ਰੱਖਿਆ ਵਾ, ਕਹਿੰਦੇ ਵੀ ਜਿੱਦਾਂ ਅਵਾਰਾ ਕੁੱਤਿਆਂ ਦੇ ਜਿੱਦਾਂ ਸੱਟਾਂ ਪਿੱਟਾਂ ਲੱਗੀਆਂ ਹੁੰਦੀਆਂ, ਤੇ ਅਸੀਂ ਕਹਿੰਦੇ ਉਹ ਵੀ ਮੂਵਮੈਂਟ ਚਲਾਈ ਆ ਕਿ ਅਸੀਂ ਉਹ ਅਵਾਰਾ ਕੁੱਤਿਆਂ ਨੂੰ ਜਾਂ ਅਵਾਰਾ ਡੰਗਰਾਂ ਦੇ ਜ਼ਖਮ ਹੋਣ ਤੇ ਜਿਹਦਾ ਕੋਈ ਇਲਾਜ ਨਹੀਂ ਕਰਦਾ ਤੇ ਅਸੀਂ ਉਹਨਾਂ ਦਾ ਵੀ ਇਲਾਜ ਕਰਦੇ ਹਾਂ।
ਹੂੰ
ਤੇ ਅਸੀਂ ਤੇ ਮਤਲਬ ਵੀ ਜਿਹੜੇ ਪਸ਼ੂ ਪੰਛੀ ਇਹਨਾਂ ਨੂੰ ਪਿਆਰ ਕਰਦੇ ਹਾਂ। ਤੇ ਜੇ ਸਾਡੇ ਘਰ ਦੇ ਵਿੱਚ ਕੋਈ ਪੰਛੀ ਰੱਖੇ ਜਿੱਦਾਂ ਘੋੜੇ ਜਾਂ ਘੋੜੀਆਂ, ਇਹ ਤੇ ਤੁਹਾਨੂੰ ਪਤਾ ਵੀ ਆਮ ਨਿਹੰਗ ਸਿੰਘਾਂ ਦੇ ਕੋਲ ਵੀ ਦਲਾਂ 'ਚ ਕਿੰਨੇ ਘੋੜੇ ਹੁੰਦੇ ਨੇ, ਉੱਥੇ ਨਿਸ਼ਾਨ ਸਾਹਿਬਾਂ ਦੇ ਨਾਲ ਹੀ ਘੋੜੇ ਬੰਨ੍ਹ ਲੈਂਦੇ ਨੇ, ਇਹ ਕੋਈ ਬੇਅਦਬੀ ਨਹੀਂ।
ਹੂੰ ਦਲਾਂ ਦੇ ਵਿੱਚ ਘੋੜੇ ਹੁੰਦੇ।
ਤੇ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਦੇ ਘਰੇ ਜਾਨਵਰ ਨੇ ਤੇ ਉੱਥੇ ਬੇਅਦਬੀ ਹੋਣ ਦਾ ਖਤਰਾ।
ਹੂੰ ਹੂੰ
ਤੇ ਵੇਖੋ ਜਿਹਨੇ ਇੰਨੇ ਜਾਨਵਰ ਰੱਖੇ ਨੇ ਤੇ ਜੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਰਦਾ ਤੇ ਉਹ ਵੀ ਇੱਕ ਸਾਫ ਸੁਥਰੇ ਮਾਹੌਲ 'ਚ, ਚੰਗੇ ਮਾਹੌਲ 'ਚ ਹੀ ਕਰੂਗਾ ਪ੍ਰਕਾਸ਼।
ਹੂੰ
ਤੇ ਜੇ ਮੰਨ ਲਓ ਵੀ ਉਹਨਾਂ ਨੂੰ ਲੱਗਦਾ ਸੀ ਵੀ ਕਿ ਇਹੋ ਜਿਹੀ ਹਰਕਤ, ਇਹੋ ਜਿਹੀ ਗੱਲ ਆ, ਤੇ ਪਹਿਲਾਂ ਕੁਝ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾਂਦੇ, ਜਾ ਕੇ ਵੇਖਦੇ ਕਿ ਪ੍ਰਕਾਸ਼ ਕਿੱਥੇ ਕਰਨਾ ਵਾ, ਕਿਹੜੀ ਜਗ੍ਹਾ ਵਾ, ਤੇ ਉਹਨਾਂ ਨੂੰ ਪ੍ਰਕਾਸ਼ ਦੇ ਦੇਣਾ ਚਾਹੀਦਾ ਸੀ।
ਹੂੰ
ਮੈਂ ਤੇ ਸਮਝਦਾ ਵੀ ਅੱਜ ਤੇ ਸਾਡੇ ਕੋਲ ਸ਼ਬਦ ਗੁਰੂ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤੇ ਜਦੋਂ ਸਰੀਰਕ ਰੂਪ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਾਂ ਗੁਰੂ ਨਾਨਕ ਮਹਾਰਾਜ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ, ਤੇ ਉਸ ਵਕਤ ਆਪਣੇ ਗੁਰੂ ਸਾਹਿਬਾਨ ਜਿਹੜੇ ਸੀ ਗਰੀਬਾਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਰਹੇ ਨੇ, ਕਿਉਂਕਿ ਆਪਣਾ ਗੁਰੂ ਗੁਰੂ ਗਰੀਬ ਨਵਾਜ ਹੈ, ਇਹ ਗਰੀਬਾਂ ਨੂੰ ਨਵਾਜਦੇ ਰਹੇ ਨੇ ਸਤਿਗੁਰੂ ਸੱਚੇ ਪਾਤਸ਼ਾਹ।
ਬਿਲਕੁਲ।
ਤੇ ਇਹੋ ਜਿਹੇ ਅੱਜ ਧਨਾਢ ਲੋਕ ਜਿਹੜੇ ਨੇ, ਮੈਂ ਉਹਨਾਂ ਨੂੰ ਅੱਜ ਇਸ ਇੰਟਰਵਿਊ ਰਾਹੀਂ ਮੈਂ ਚੇਤਾਵਨੀ ਦਿੰਦਾ, ਬੰਦੇ ਦੇ ਪੁੱਤ ਬਣ ਜਾਓ, ਫੇਰ ਨਾ ਕਿ ਉਹ ਦੱਸਿਆ ਨਹੀਂ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ, ਪਰ ਤੁਹਾਨੂੰ ਮੱਤ ਦੇ ਦਿਆਂਗੇ ਇੱਕ ਵਾਰੀ ਵੀ ਜਿਹੜਾ ਕਿ ਸਿੱਖ ਪਰੰਪਰਾਵਾਂ ਦੇ ਨਾਲ ਖਿਲਵਾੜ ਕਰੂਗਾ, ਜਿਹੜਾ ਸਿਧਾਂਤਾਂ ਦਾ ਖਿਲਵਾੜ ਕਰੂਗਾ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਨੱਥ ਪਾਵਾਂਗੇ। ਤੇ ਫੇਰ ਨਾ ਕਿ ਉਹ ਦੱਸਿਆ ਨਹੀਂ।
ਹੂੰ
ਹੋਰ ਵੀ ਜਥੇਬੰਦੀਆਂ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਇਕੱਤਰ ਹੋ ਰਹੀਆਂ ਨੇ ਤੇ ਅਸੀਂ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਬੰਦੇ ਦੇ ਪੁੱਤ ਬਣ ਜਾਓ, ਫੇਰ ਨਾ ਕਿਹੋ ਕਿ ਦੱਸਿਆ ਨਹੀਂ।
ਹੂੰ ਬਾਬਾ ਜੀ, ਇੱਕ ਦੱਸਿਆ ਗਿਆ ਕਿ ਜਿਹੜੀ ਕਮੇਟੀ ਸੀਗੀ ਉਹ ਅੰਮ੍ਰਿਤਧਾਰੀ ਨਹੀਂ ਹੈਗੀ।
ਬਿਲਕੁਲ ਜੀ, ਉਹਨਾਂ ਦੀਆਂ ਸਾਡੇ ਕੋਲ ਹੋਰ ਫੋਟੋ ਵੀ ਜਿਹੜੀਆਂ ਵਾ ਪਹੁੰਚ ਚੁੱਕੀਆਂ ਨੇ। ਉਹ ਕਮੇਟੀ ਜਿਹੜੀ ਅੰਮ੍ਰਿਤਧਾਰੀ ਨਹੀਂ, ਕੁਝ ਮੋਨੇ ਬੰਦੇ ਨੇ ਜਾਂ ਸਿੱਖ ਨੇ ਜਿਹੜੇ, ਉਹਨਾਂ ਨੇ ਦਾੜ੍ਹੀਆਂ ਕਤਲ ਕਰਾਈਆਂ ਹੋਈਆਂ ਨੇ।
ਹੂੰ
ਤੇ ਉਹ ਜਿੱਦਾਂ ਕਿ ਸ਼ਾਮ ਨੂੰ ਜਿਹੜੇ ਪਤਿਤ ਲੋਕ ਨੇ, ਆਮ ਤੌਰ ਤੇ ਵੇਖਿਆ ਜਾਂਦਾ ਕਿ ਜਦੋਂ ਸ਼ਾਮ ਪੈ ਜਾਂਦੀ ਤੇ ਬਹਿ ਜਾਂਦੇ ਨੇ ਉਹ ਬਾਰਾਂ ਦੇ ਵਿੱਚ, ਤੇ ਬੈਠ ਕੇ ਜੋ ਖੂਬ ਜਿਹੜਾ ਜਿਹੜਾ ਨਸ਼ਿਆਂ ਦੇ ਨਾਲ ਗਲਤਾਨ ਹੋ ਜਾਂਦੇ ਨੇ। ਤੇ ਉਹ ਕਮੇਟੀ ਵੀ ਜਿਵੇਂ ਕਹਿੰਦੇ ਕਿ ਇਦਾਂ ਦੀ ਉਹਨਾਂ ਦੀਆਂ ਸਾਡੇ ਕੋਲ ਜਿਹੜੀਆਂ ਫੋਟੋਆਂ ਉਹ ਪਹੁੰਚ ਚੁੱਕੀਆਂ ਨੇ ਜੀ।
ਦਾਰੂ ਪੀਂਦਿਆਂ, ਪਾਰਟੀ ਕਰਦੇ ਦੀਆਂ ਫੋਟੋਆਂ ਹੈ ਤੁਹਾਡੇ ਕੋਲ?
ਜੀ, ਸਾਡੇ ਕੋਲ ਫੋਟੋਆਂ, ਅਸੀਂ ਆਪ ਜੀ ਨੂੰ ਉਹ ਫੋਟੋਆਂ ਜ਼ਰੂਰ ਦੇ ਦਿਆਂਗੇ।
ਹੂੰ
ਅੱਜ ਦੀ ਇਸ ਜਿਹੜੀ ਇੰਟਰਵਿਊ ਦੇ ਵਿੱਚ ਆਪ ਜੀ ਉਹ ਜਿਹੜੇ ਸ਼ਾਰਟ ਆ ਉਹ ਦੇ ਦਿਓ ਜੀ।
ਹੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਗਏ ਸੀ, ਕੀ ਜਥੇਦਾਰ ਵੱਲੋਂ ਤੁਹਾਨੂੰ ਕੋਈ ਵਿਸ਼ਵਾਸ ਦਵਾਇਆ ਗਿਆ?
ਜੀ। ਜਥੇਦਾਰ ਸਾਹਿਬ ਨੇ ਸਾਨੂੰ ਕਿਹਾ ਜੀ ਅਸੀਂ ਜਲਦੀ ਤੋਂ ਜਲਦੀ ਇੱਥੇ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਅਸੀਂ ਇੱਥੇ ਤਖਤ ਸਾਹਿਬ ਤੇ ਜਿਹੜਾ ਤਲਬ ਕਰਾਂਗੇ ਜੀ।
ਹੂੰ ਹੂੰ ਬਾਬਾ ਜੀ, ਜਿਸ ਤਰ੍ਹਾਂ ਸਮੇਂ ਸਮੇਂ ਨਾਲ ਦੇਖੀ ਦੀਆਂ ਕਈ ਗੁਰੂ ਗ੍ਰੰਥ ਸਾਹਿਬ ਦੀਆਂ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ, ਲੰਬੇ ਸਮੇਂ ਤੋਂ ਚੱਲਦੀਆਂ, ਅੱਜ ਵੀ ਨਹੀਂ ਰੁਕਣ ਦਾ ਨਾਂ ਲੈ ਰਹੀਆਂ।
ਜੀ।
ਕਿਹੜੀਆਂ ਸਿਆਸਤਾਂ ਉਹਨਾਂ ਪਿੱਛੇ ਚੱਲ ਰਹੀਆਂ ਵਾ ਤੇ ਕਿਉਂ ਲੋਕ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿਆਸਤ ਕਰ ਰਹੇ?
ਵੈਸੇ ਤੇ ਬੜਾ ਆਪ ਜੀ ਦਾ ਸਵਾਲ ਜਿਹੜਾ ਗੰਭੀਰਤਾ ਵਾਲਾ ਸਵਾਲ ਆ, ਤੇ ਮੈਂ ਕਹਿੰਦਾ ਵੀ ਵੈਸੇ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਨ ਦੀ ਕਿਸੇ ਦੀ ਜ਼ਰੂਰਤ ਨਹੀਂ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਆਪ ਤੇ ਇਹ ਲੈ ਕੇ ਕਸ਼ਟ ਤੇ ਸਾਨੂੰ ਸਿੱਖਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਸਿੱਖ ਹੀ ਜਿਹੜੇ ਆ ਆਪ ਹੀ ਇਕੱਠੇ ਨਹੀਂ ਹੁੰਦੇ, ਆਪ ਹੀ ਏਕਤਾ ਨਹੀਂ ਬਣਾਉਂਦੇ। ਜਦੋਂ ਸਾਡੀ ਏਕਤਾ ਬਣ ਜੂਗੀ, ਇਹ ਜਿਹੜੀਆਂ ਜਿਹੜੀਆਂ ਕੋਝੀਆਂ ਹਰਕਤਾਂ ਸਾਰੀਆਂ ਆਪੇ ਹੀ ਬੰਦ ਹੋ ਜਾਣਗੀਆਂ। ਤੇ ਇੱਕ ਮੈਂ ਆਮ ਤੌਰ ਤੇ ਹਰ ਇੰਟਰਵਿਊ ਦੇ ਵਿੱਚ ਇਹ ਜ਼ਰੂਰ ਗੱਲ ਕਹਿਣਾ ਹੁੰਦਾ ਕਿ ਜਿਹੜੇ ਕਹਿੰਦੇ ਆ ਨਾ ਬੇਅਦਬੀ ਹੁੰਦੀ ਆ, ਉਹ ਜਿਹੜੇ ਗੁਰੂ ਘਰਾਂ ਦਾ ਪ੍ਰਬੰਧ ਜਿਹੜੇ ਨਿਹੰਗ ਸਿੰਘਾਂ ਨੂੰ ਦੇ ਦਿਓ, ਜੇ ਕਿਤੇ ਬੇਅਦਬੀ ਹੋ ਜੂਗੀ ਤੇ ਫਿਰ ਗੱਲ ਕਰਿਓ।
ਇੱਕ 328 ਸਰੂਪ ਮਹਾਰਾਜ ਦੇ ਲਾਪਤਾ ਹੋਇਆ, ਪਰ ਉਹਨਾਂ ਦਾ ਅਜੇ ਤੱਕ ਨਹੀਂ ਪਤਾ ਲੱਗ ਸਕਿਆ। ਹੁਣ ਮਾਨਯੋਗ ਜਿਹੜੀ ਸਰਕਾਰ ਦੇ ਵੱਲੋਂ ਇੱਕ ਲਿਆ ਗਿਆ ਸਟੈਂਡ ਕਿ FIR ਦਰਜ ਕੀਤੀ ਗਈ ਆ, ਕਈ ਲੋਕਾਂ ਦੇ ਉੱਤੇ ਮਾਮਲਾ ਦਰਜ ਹੋਇਆ, ਉਹਨਾਂ ਵਿੱਚ ਸਤਿੰਦਰ ਕੋਹਲੀ ਵੀ ਵਿੱਚ ਸ਼ਾਮਲ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜਿਹੜਾ ਸਤਿੰਦਰ ਸਿੰਘ ਕੋਹਲੀ ਉਹਨੂੰ ਪੇਸ਼ ਅਰੈਸਟ ਕਰ ਲਿਆ ਵਾ, ਤੇ ਜਿਹੜੇ ਹੋਰ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਵੀਰ ਲੋਕ ਵਿੱਚ ਜਿਹੜੇ ਉੱਥੇ ਪ੍ਰੈਸ ਦੇ ਵਿੱਚ ਲੱਗੇ ਸੀ ਜਿੱਥੋਂ ਸਰੂਪ ਚੋਰੀ ਹੋਏ ਨੇ, ਤੇ ਉਹਨਾਂ ਨੂੰ ਜਿਹੜੀ ਆਮ ਆਦਮੀ ਪਾਰਟੀ ਆ ਸਗੋਂ ਸਨਮਾਨਿਤ ਕਰਨ ਦੀ ਆ, ਉਹਨਾਂ ਨੂੰ ਅਹੁਦੇ ਦੇਣ ਦੀ ਆ। ਕਿ ਇਕੱਲਾ ਇਹਨਾਂ ਨੇ ਅਕਾਲੀ ਦਲ ਦੇ ਬੰਦਿਆਂ ਨੂੰ ਅਰੈਸਟ ਕਰਨਾ ਕਿ ਜਾਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਬਚਾ ਕੇ ਰੱਖਣਾ? ਮੈਂ ਸਿੱਧੀ ਤੌਰ ਤੇ ਇਹ ਜਿਹੜੀ ਗੱਲ ਆ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਆਪਾਂ ਪਾਰਟੀ ਦੇ ਬੰਦੇ ਬਚਾਉਣੇ ਤੇ ਜਿਹੜੇ ਅਕਾਲੀ ਦਲ ਦੇ ਉਹਨਾਂ ਨੂੰ ਫਸਾਉਣਾ। ਆਪਾਂ ਜੇ ਤੇ ਤੁਸੀਂ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਜਾਂਚ ਕਰਨ ਦੇ ਜੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਾਪਤਾ ਸਰੂਪ ਨੇ ਉਹ ਲੱਭਣੇ ਆ, ਤੇ ਫੇਰ ਤੇ ਤੁਹਾਡਾ ਕਦਮ ਜਿਹੜਾ ਬਹੁਤ ਸ਼ਲਾਘਾਯੋਗ ਆ। ਤੇ ਜੇ ਤੁਸੀਂ ਪੱਖਪਾਤ ਪਾਰਟੀ ਬਾਜੀ ਦਾ ਕਰਨ ਦੇ ਜੇ ਤੇ ਤੁਹਾਡੀ ਜਿਹੜੀ ਇਹ ਘਟਨਾ ਬਹੁਤ ਹੀ ਨਿੰਦਣਯੋਗ ਹੈ ਜੀ।
15 ਜਨਵਰੀ ਨੂੰ ਜਿਹੜਾ ਤਲਬ ਕੀਤਾ ਜਾ ਰਿਹਾ ਹੈ ਸਕੱਤਰੇਤ 'ਚ, ਤੇ ਉਹ ਕਿਸ ਤਰ੍ਹਾਂ ਫੈਸਲਾ ਦੇਖਦੇ ਤੁਸੀਂ?
ਹਾਂਜੀ, ਵੇਖੋ, ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੁਲਦੀਪ ਸਿੰਘ ਗੜਗਾਜੀ, ਉਹ ਸੂਝਵਾਨ ਨੇ, ਸਿਆਣੇ ਨੇ।
ਗੜਗਾ ਸਾਹਿਬ।
ਜਦੋਂ ਤਾਂ ਜਥੇਦਾਰ ਬਣੇ ਉਹਨਾਂ ਦੀ ਕਾਫੀ ਵਿਰੋਧਤਾ ਵੀ ਹੋਈ, ਪਰ ਉਹ ਜਿਨ੍ਹਾਂ ਜਿਨ੍ਹਾਂ ਨੇ ਵਿਰੋਧਤਾ ਕੀਤੀ ਤਿਵੇਂ ਤਿਵੇਂ ਸਾਰੇ ਲਾਗੇ ਲੱਗਦੇ ਗਏ ਤੇ ਅੱਜ ਸਾਰੇ ਹੀ ਕੁਲਦੀਪ ਸਿੰਘ ਗੜਗਾਜੀ ਦੇ ਨਾਲ ਨੇ ਤੇ ਸਾਰੇ ਰਲ ਮਿਲ ਕੇ ਉਹਨਾਂ ਦਾ ਸਾਥ ਦੇ ਰਹੇ ਨੇ। ਤੇ ਜਿਹੜੇ ਕੁਲਦੀਪ ਸਿੰਘ ਗੜਗਾਜੀ ਨੇ, ਤੇ ਮੈਂ ਤੇ ਇਹ ਸਮਝਦਾ ਵੀ ਉਹ ਜੋ ਵੀ ਫੈਸਲਾ ਦੇਣਗੇ ਉਹ ਪੱਖਪਾਤ ਕਰਕੇ ਨਹੀਂ ਦੇਣਗੇ ਤੇ ਉਹ ਨਿਰਪੱਖ ਹੋ ਕੇ ਫੈਸਲਾ ਦੇਣਗੇ ਤੇ ਜੋ ਜਾਇਜ਼ ਹੈ ਗੱਲ ਉਹ ਉਹੀ ਫੈਸਲਾ ਦੇਣਗੇ ਜੀ।
ਬਾਬੇ, ਕਈ ਜਥੇਬੰਦੀਆਂ ਜਿਹੜੀਆਂ ਉਹ ਕੁਲਦੀਪ ਸਿੰਘ ਗੜਗਾਜੀ ਨੂੰ ਜਥੇਦਾਰ ਨਹੀਂ ਮੰਨਦੀਆਂ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਜੀ, ਮੈਂ ਇਹ ਗੱਲ ਵੇਖੀ ਸੀਗੀ ਜਦੋਂ ਜਥੇਦਾਰ ਜੀ ਬਣੇ ਨੇ ਜਥੇਦਾਰ, ਤੇ ਕਾਫੀ ਉਹਨਾਂ ਨੂੰ ਮਤਲਬ ਵੀ ਦਸਤਾਰਬੰਦੀ ਤੇ ਮਤਲਬ ਵੀ ਟਿੱਪਣੀਆਂ ਹੋਈਆਂ, ਅਸੀਂ ਦਸਤਾਰਬੰਦੀ ਨਹੀਂ ਕਰਨ ਦੇਣੀ। ਬਾਅਦ ਵਿੱਚ ਉਹੋ ਹੀ ਜੇ ਕਹਿੰਦੇ ਸੀ ਅਸੀਂ ਦਸਤਾਰਬੰਦੀ ਨਹੀਂ ਕਰਨ ਦੇਣੀ, ਉਹਨਾਂ ਨੇ ਆਪ ਜਾ ਕੇ ਦਸਤਾਰਬੰਦੀ ਕੀਤੀ ਫਿਰ।
ਇੱਕ 7 ਤਰੀਕ ਨੂੰ ਤੁਹਾਡਾ ਜਿਹੜਾ ਰੰਗਰੇਟੇ ਜਥੇਬੰਦੀਆਂ ਜਿਹੜੀਆਂ ਇਕੱਤਰ ਹੋ ਰਹੀਆਂ ਲੁਧਿਆਣੇ ਸ਼ਹਿਰ ਦੇ ਵਿੱਚ, ਉਹਦੇ ਵਿੱਚ ਕੀ ਫੈਸਲੇ ਲਏ ਜਾਣੇ ਆ ਤੇ ਕੀ ਉਹਨਾਂ ਦਾ ਮੇਨ ਮਕਸਦ ਕੀ ਹੋਊਗਾ?
ਪਹਿਲੇ ਤੇ ਵੇਖੋ ਜੀ, ਜਿਹੜਾ ਕੰਮ ਹੋਣਾ ਵਾ ਉਹਦੇ ਬਾਰੇ ਆਪਾਂ ਕੀ ਦੱਸ ਸਕਦੇ ਹਾਂ, ਤੇ ਇਕੱਲਾ ਪੰਜਾਬ ਸਿੰਘ ਕੋਈ ਫੈਸਲਾ ਨਹੀਂ ਦੇ ਸਕਦਾ। ਆਪਣੇ ਸਾਰੇ ਵੀਰਾਂ ਦੇ ਨਾਲ ਜੋ ਬੈਠ ਕੇ ਮੀਟਿੰਗ ਹੋਊਗੀ, ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਚਾਹੇ ਉੱਥੇ ਇਕੱਲੀਆਂ ਰੰਗਰੇਟਾ ਜਥੇਬੰਦੀਆਂ ਨਹੀਂ। ਮੈਂ ਅੱਜ ਦੀ ਇਸ ਵੀਡੀਓ ਰਾਹੀਂ ਸਭ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਵੀਰਾਂ ਦਾ ਮਤਲਬ ਵੀ ਨਹੀਂ ਵੀ ਇਸ ਚੀਜ਼ ਨਾਲ ਸੰਬੰਧ, ਉਹ ਵੀ ਸਾਰੇ ਸਿੱਖ ਪਹੁੰਚਣ ਤੇ ਆਪੋ ਆਪਣੇ ਸੁਝਾਅ ਦੇ ਕੇ ਤੇ ਆਪਾਂ ਜਿਹੜਾ ਇਸ ਮੁੱਦੇ ਨੂੰ ਛੇਤੀ ਸੁਲਝਾਈਏ, ਤਾਂ ਕਿ ਜਿਹੜੇ ਸਾਡੇ ਪੰਥ ਦੇ ਕੌਮ ਦੇ ਪ੍ਰਚਾਰਕ ਨੇ ਉਹਨਾਂ ਨੂੰ ਸੌਖਾ ਹੋ ਸਕੇ। ਕਿਉਂ ਸੌਖਾ ਹੋਊਗਾ ਕਿ ਉਹ ਕਲਗੀ ਤੋੜਾ ਜਿਹੜਾ ਉਹ ਸਹੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਇਹ ਮਾਮਲਾ ਜਾਣਾ ਚਾਹੀਦਾ ਜਾ ਕੇ, ਤੇ ਉਹ ਜਾਂਚ ਹੋਣੀ ਚਾਹੀਦੀ ਆ ਵੀ ਇਹ ਵਾਕਿਆ ਹੀ ਕਲਗੀ ਤੋੜਾ ਬਾਬਾ ਜੀਵਨ ਸਿੰਘ ਨੂੰ ਲੱਗਾ ਜਾਂ ਬਾਬਾ ਸੰਗਤ ਸਿੰਘ ਜੀ ਨੂੰ ਲੱਗਾ। ਤੇ ਉਹ ਜਿਹੜਾ ਕਲਗੀ ਤੋੜਾ ਵਾ, ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹਦਾ ਫੈਸਲਾ ਦੇਣਗੇ ਤੇ ਉਹ ਉੱਥੋਂ ਇੱਕ ਵੀਡੀਓ ਪਾ ਦੇਣ ਵੀ ਕੋਈ ਵੀ ਪ੍ਰਚਾਰਕ ਅੱਜ ਤੋਂ ਬਾਅਦ ਇਸ ਗੱਲ ਤੋਂ ਮੁਨਕਰ ਨਾ ਹੋਵੇ, ਜਿਹੜੇ ਵੀ ਸਿੱਖ ਨੂੰ ਜਿਹੜੀ ਉਹ ਕਲਗੀ ਤੋੜਾ ਜਥੇਦਾਰ ਸਾਹਿਬ ਸੌਂਪ ਦੇਣਗੇ ਤੇ ਸਾਨੂੰ ਸਾਰਾ ਉਹ ਸਿੱਖ ਜਗਤ ਨੂੰ ਜਿਹੜਾ ਪ੍ਰਵਾਨ।
ਬਾਬਾ, ਜਿਹੜੇ ਤੁਸੀਂ ਹੁਣ ਕੱਲ੍ਹ ਮੰਗ ਪੱਤਰ ਦੇ ਕੇ ਆਏ ਹੋ, ਕਿਹੜੀ ਤਰੀਕ ਦਿੱਤੀ ਗਈ ਹੈ ਜਦੋਂ ਇਹ ਫੈਸਲਾ ਹੋਊਗਾ ਜਥੇਦਾਰ ਦੇ ਵੱਲੋਂ?
ਜਿਹੜਾ ਇਹ ਫੈਸਲਾ ਵਾ ਜਥੇਦਾਰ ਸਾਹਿਬ ਵੇਖੋ ਕਦੋਂ ਉੱਥੇ, ਕਿਉਂਕਿ ਹੋਰ ਵੀ ਬੜੇ ਪੈਂਡਿੰਗ ਪਏ ਨੇ ਅਜੇ ਤੱਕ ਮਸਲੇ। ਜਦੋਂ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ, ਉਹਨਾਂ ਦੇ ਕੋਲ ਕਾਫੀ ਵਾਰ ਜਾਂਦੇ ਰਹੇ, ਜਥੇਦਾਰ ਰਘਬੀਰ ਸਿੰਘ ਕੋਲ ਵੀ ਜਾਂਦੇ ਰਹੇ, ਤੇ ਫੈਸਲੇ ਉੱਥੇ ਪੈਂਡਿੰਗ ਬਹੁਤ ਪਏ ਹੁੰਦੇ ਸੀ। ਤੇ ਹੁਣ ਸਮਾਂ ਤੇ ਲੱਗਦਾ ਹੀ ਆ, ਪਹਿਲਾਂ ਉਹਨਾਂ ਨੇ ਆਪਣਾ ਪ੍ਰਚਾਰਕ ਭੇਜਣਾ ਵਾ ਉੱਥੇ, ਉਹ ਪ੍ਰਚਾਰਕ ਜਿਹੜਾ ਉਹਦੀ ਜਾਂਚ ਕਰਕੇ ਆਊਗਾ ਵੀ ਕੀ ਆ, ਉਹ ਜਾਂਚ ਜਿਹੜੀ ਆ ਉਹ ਲਿਆ ਕੇ ਜਥੇਦਾਰ ਸਾਹਿਬ ਨੂੰ ਪਹੁੰਚੂਗੀ ਜਾਂਚ, ਤੇ ਫੇਰ ਜਥੇਦਾਰ ਸਾਹਿਬ ਬੁਲਾਉਣਗੇ, ਫੋਨ ਕਰਕੇ ਉਹਨਾਂ ਨੂੰ ਸੱਦਣਗੇ ਵੀ ਆ ਕੇ ਇੱਥੇ ਇਹਦਾ ਜਿਹੜਾ ਸਪਸ਼ਟੀਕਰਨ ਦੇਣ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।